ਜਿਹੜੀ ਚਿੱਠੀ ਬਾਰੇ ਜ਼ਿਕਰ ਕਰ ਰਹੇ ਸੀ, ਜਿਹੜੀ ਬੀਤੇ ਦਿਨੀ Vedic Hindu Cultural Society of British Columbia ਦੇ ਲੈਟਰ ਹੈੱਡ ਤੇ ਚਿੱਠੀ ਲਿਖ ਕੇ ਭੇਜੀ ਗਈ Conservative ਪਾਰਟੀ ਆਫ ਕੈਨੇਡਾ ਦੇ ਲੀਡਰ pierre poilievre ਤੇ Conservative party of Canada the team ਦੇ ਨਾਮ, ਜਿਹਦੇ ਵਿੱਚ ਇਹ ਆਖਿਆ ਗਿਆ ਸੀ ਕਿ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਮੈਂਬਰ ਆਫ ਪਾਰਲੀਮੈਂਟ ਨੇ ਤੇ ਜਿਹੜੇ ਦੋ ਨੋਮੀਨੀਜ਼ ਨੇ, ਇੱਕ ਇੱਥੋਂ surrey ਤੋਂ ਹਰਜੀਤ ਗਿੱਲ ਜੀ ਤੇ ਡੈਲਟਾ ਤੋਂ ਜੈਸੀ ਸਹੋਤਾ, ਵੀ ਉਹ ਮੰਦਿਰ ਦੇ ਵਿੱਚ ਜਦੋਂ ਜਨਮਾਸ਼ਟਮੀ 'ਚ ਆਏ ਵੀ ਪਾਰਟੀ ਨੇ ਉਹਨਾਂ ਨੂੰ ਭੇਜਿਆ, ਪਾਰਟੀ ਨੂੰ ਇਹ ਆਈਡੀਓਲੋਜੀਕਲੀ ਅਪੋਜ਼ਿੰਗ ਆਈਡੀਓਲੋਜੀ ਵਾਲੇ ਵਿਅਕਤੀ ਨੇ, ਸੋ ਵਿਚਾਰਧਾਰਾ ਇਹਨਾਂ ਦੀ ਵਿਰੋਧੀ ਵਿਚਾਰਧਾਰਾ ਵਾਲੇ ਵਿਅਕਤੀ ਨੇ। ਸੋ ਇਹ ਅਜਿਹੀ ਚਿੱਠੀ ਕਿਉਂ ਲਿਖੀ ਗਈ, ਅਜਿਹਾ ਮੰਦਰ ਵੱਲੋਂ ਇਹ ਕਿਉਂ ਆਖਿਆ ਗਿਆ ਕਿ ਅਜਿਹੇ ਨੁਮਾਇੰਦੇ ਭੇਜੋ ਜਿਹੜੇ ਹਿੰਦੂ ਬੈਕਗਰਾਉਂਡ ਵਾਲੇ ਹੋਣ, ਕਿਉਂਕਿ ਹਿੰਦੂਆਂ ਦੀ ਸਮੱਸਿਆਵਾਂ ਨੂੰ ਬਿਹਤਰ ਸਮਝ ਸਕਣਗੇ, ਕੈਨੇਡਾ ਦੇ ਵਿੱਚ ਇਸ ਵੇਲੇ ਹਿੰਦੂ ਭਾਈਚਾਰੇ ਨੂੰ ਕਿਹੜੀਆਂ ਸਮੱਸਿਆਵਾਂ ਨੇ। ਪਰ ਇਹ ਯਾਦ ਰੱਖੀਏ ਵੀ ਜਨਮਾਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਇਹ ਮੈਂਬਰਸ ਉੱਥੇ ਪਹੁੰਚੇ ਸਨ। ਸੋ ਇਹ ਚਿੱਠੀ ਜਿਹੜੀ ਸਤੀਸ਼ ਕੁਮਾਰ ਜੀ ਦੇ ਡਿਜੀਟਲ ਸਿਗਨੇਚਰਸ ਹੇਠ ਕਰਕੇ ਭੇਜੀ ਗਈ, ਇਸ ਵੇਲੇ ਸਾਡੇ ਨਾਲ ਲਾਈਨ ਤੇ ਸਤੀਸ਼ ਕੁਮਾਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਤੀਸ਼ ਜੀ, ਤੁਹਾਡਾ ਸਵਾਗਤ ਹੈ, ਨਮਸਕਾਰ ਜੀ।
ਹਾਂ, thank you, thank you, thank you Saini ਸਾਹਿਬ, ਕਿਆ ਹੋਰ ਸੁਣਾ? ਠੀਕ ਹੈ ਜੀ।
ਸਤੀਸ਼ ਜੀ, ਇਹ ਚਿੱਠੀ ਲਿਖਣ ਦੀ ਲੋੜ ਕਿਉਂ ਪੈ ਗਈ, ਚਿੱਠੀ ਕਿਉਂ ਲਿਖੀ ਤੁਸੀਂ ਜੀ?
ਅੱਛਾ, ਪਹਿਲਾਂ ਤਾਂ ਮੈਂ ਕਲੈਰੀਫਾਈ ਕਰਨਾ ਮੰਗਦਾ ਜੀ, ਇਹ ਮੈਂ ਚਿੱਠੀ ਜਿਹੜੀ ਸੀਗੀ ਨਾ ਜੀ, ਇਹ ਐਕਚੁਅਲੀ ਡਿਜੀਟਲ ਆਈ ਤੇ ਮੈਨੂੰ ਇਹ ਮੈਂ ਐਕਚੁਅਲੀ ਪੜ੍ਹ ਨਹੀਂ ਸਕਿਆ, ਚਿੱਠੀ ਪੜ੍ਹੀ ਨਹੀਂ ਮੈਂ ਜੀ। ਦੇਖੋ, ਜਿਸੇ ਮੈਂ ਚਿੱਠੀ ਉਹਨਾਂ ਨੇ ਮੈਨੂੰ ਭੇਜੀ ਕਿਸੇ ਨੇ, ਜਿਹੜਾ ਸਾਡੇ ਬੰਦੇ ਸੀ ਕੁਛ ਜਿਹਨੇ ਬਣਾਈ ਸੀ ਇਹ।
ਹੂੰ
ਪਹਿਲਾਂ ਤਾਂ ਇਹ ਕੀ ਸੀ ਵੀ ਚਿੱਠੀ ਜਿਹਦੇ ਸਾਡਾ ਪਰਪਸ ਤਾਂ ਇੱਕੋ ਹੀ ਸੀਗਾ ਵੀ ਜਿਹੜੇ ਨਾ ਅੱਜ ਕੱਲ੍ਹ ਕਾਫੀ ਮੰਦਰਾਂ ਦੇ ਉੱਪਰ ਗ੍ਰਿਫੀ ਹੋ ਰਹੀ, ਕੁਛ ਚੀਜ਼ਾਂ ਹੋ ਰਹੀਆਂ ਹੈਗੀਆਂ, ਰਾਈਟ? ਵੀ ਇੱਕ ਇਹ ਚੀਜ਼ ਵੀ ਜਿਹੜੀ ਲਾਅ ਹੈਗਾ ਬੜਾ ਸੌਫਟ ਹੈਗਾ ਆ, ਵੀ ਇਹ ਚੀਜ਼ਾਂ ਹੋਣੀ ਚਾਹੀਦੀਆਂ, ਕਿਉਂਕਿ ਜਿਹੜਾ ਅੱਜ ਕੱਲ੍ਹ ਜਿਹੜੀ ਗੌਰਮੈਂਟ ਹੈਗੀ ਆ, ਟਰੂਡੋ ਗੌਰਮੈਂਟ, ਜਦੋਂ ਕੋਈ ਵੀ ਚੀਜ਼ ਹੁੰਦੀ ਹੈਗੀ ਆ, ਉਹ ਉਹਨੂੰ ਟੇਕ it easy ਲੈਂਦੇ ਆ, ਕੋਈ ਵੀ ਉਹਦੇ ਵਿੱਚ ਸਜ਼ਾ ਨਹੀਂ ਹੁੰਦੀ ਕਿਸੇ ਨੂੰ, ਕੋਈ ਕ੍ਰਾਈਮ ਵਧਿਆ ਹੋਇਆ। ਇਹ ਸਾਡਾ ਪਰਪਸ ਸੀ ਐਕਚੁਅਲੀ ਚਿੱਠੀ ਲਿਖਣ ਦਾ ਉਹਨਾਂ ਨੂੰ। ਤੇ ਐਕਚੁਅਲੀ ਜਿਸੇ ਚਿੱਠੀ ਲਿਖੀ ਗਈ ਇਹ ਨਾਲ ਇਹ ਸੀ ਵੀ ਜਿਹੜੀ ਹਿੰਦੂ ਰਿਪਰੈਜ਼ੈਂਟੇਸ਼ਨ ਥੋੜ੍ਹੀ ਸਾਨੂੰ ਚਾਹੀਦੀ ਹੈਗੀ, ਹੋਣੀ ਚਾਹੀਦੀ ਹੈਗੀ ਆ, ਕੋਈ ਸਾਡੀ ਕਮਿਊਨਿਟੀ ਬਹੁਤ, ਸਾਡੇ ਪਰਪਸ ਇਹ ਸੀਗੀ। ਹੁਣ ਇਹ ਜਿਹੜੀ ਚਿੱਠੀ ਲਿਖੀ ਗਈ ਹੈਗੀ ਆ, ਮੈਂ ਜਿੱਦਾਂ ਓਪਨਲੀ ਕਹਿੰਦਾ ਵੀ ਪੜ੍ਹੀ ਨਹੀਂ ਗਈ, ਪੜ੍ਹੀ ਨਹੀਂ ਗਈ, ਤੇ ਇਸ ਕਰਕੇ ਇਹ ਲੈਂਗੁਏਜ ਜਿਹੜੀ ਸਾਡਾ ਮੀਨ ਕੋਈ ਨਹੀਂ ਇਹਦੇ ਵਿੱਚ ਹੈਗਾ, ਵੀ ਆਰ ਨੋ ਮੀਨਿੰਗ ਵੀ ਅਸੀਂ ਕਿਸੇ ਦੇ ਅਗੇਂਸਟ ਹੈਗੇ ਆ। ਦੇਖੋ ਉਹਦੇ ਵਿੱਚ ਕੀ ਹੈਗਾ, ਦੇਖੋ ਉਹਦੇ ਵਿੱਚ ਜੇ tim uppal ਐਵਰੀਬਡੀ ਮੰਦਰ ਵਿੱਚ ਆਏ, ਉਹਨਾਂ ਦਾ ਬੜਾ ਸਵਾਗਤ ਅਸੀਂ ਕੀਤਾ ਹੈਗਾ, ਉਹਨਾਂ ਨੂੰ ਸਰੋਪੇ ਵੀ ਦਿੱਤੇ ਗਏ ਹੈਗੇ ਆ।
ਹੂੰ
ਜੇ ਸਾਡੇ ਮਨ ਵਿੱਚ ਹੁੰਦਾ ਉਦੋਂ, ਰਾਈਟ, ਅਸੀਂ ਸਰੋਪੇ ਕਿਉਂ ਦੇਣੇ ਸੀ ਜੀ? ਦੇਖੋ ਅਸੀਂ ਜਿਹੜੇ ਉਹਨਾਂ ਨੂੰ ਬੜਾ ਬੜਾ welcome ਕੀਤਾ, ਜੇ ਜਸਟਿਸ ਹੋਤਾ ਸਾਰੇ ਆਏ ਜੀ। ਹੁਣ ਜਿਹੜੀ ਚਿੱਠੀ ਲਿਖੀ ਗਈ ਆ ਉਹਦੀ ਜਿਹੜੀ ਲੈਂਗੁਏਜ ਹੈਗੀ, ਸਾਡਾ ਮੀਨ ਕੋਈ ਨਹੀਂ ਹੈ, ਵਰਡਿੰਗ ਥੋੜ੍ਹੀ ਗਲਤ ਲਿਖੀ ਗਈ।
ਪਰ ਜੀ ਸ਼ਬਦਾਂ ਦੇ ਵਿੱਚ ਤਾਕਤ ਬੜੀ ਹੁੰਦੀ ਸਤੀਸ਼ ਜੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਤੇ ਬੜੀ ਇਰਰਿਸਪੌਂਸੀਬਲ ਗੱਲ ਹੋ ਗਈ ਕਿ ਤੁਸੀਂ ਮੰਦਰ ਦੇ ਪ੍ਰਧਾਨ ਹੋਣ ਦੇ ਨਾਤੇ Vedic Hindu Cultural Society of BC ਦੇ ਲੈਟਰ ਹੈੱਡ ਤੇ ਜਦੋਂ ਇਹ ਚਿੱਠੀ ਤੁਹਾਡੇ ਹਸਤਾਖਰ ਹੇਠ ਜਾਂਦੀ ਆ ਤੇ ਉਹਨਾਂ ਸ਼ਬਦਾਂ ਦੇ ਉਹ ਕੁਝ ਮੀਨਿੰਗ ਕੈਰੀ ਕਰਦੇ ਨੇ, ਤੇ ਇਹ ਸ਼ਬਦ ਅਜਿਹੇ ਹੋ ਨੇ ਬੜੇ ਜਿਹਦੇ ਕਰਕੇ ਇਹਨਾਂ ਦਾ ਜਿਹੜਾ ਰੈਪਰਕਸ਼ਨ ਆ ਇਹ ਕਾਫੀ ਘਾਤਕ ਹੋ ਸਕਦਾ ਜੀ, ਕਾਫੀ ਇਹ ਚਿੰਤਾਜਨਕ ਹੋ ਸਕਦਾ, ਚੰਗੀ ਭਲੀ ਕਮਿਊਨਿਟੀ ਦੇ ਵਿੱਚ ਪਾੜੇ ਪੈ ਸਕਦੇ ਨੇ, ਇੱਥੇ ਆਪਸ ਦੇ ਵਿੱਚ ਸਾਰੇ ਇਕੱਠੇ ਰਹਿੰਦੇ ਨੇ। ਸੋ ਤੁਸੀਂ ਇਹ ਗੱਲ ਮੰਨਦੇ ਹੋ ਜੀ, ਬੜੀ ਇਹ ਤਾਂ ਗੈਰ ਜ਼ਿੰਮੇਵਾਰਾਨਾ ਗੱਲ ਹੋ ਗਈ, ਇੱਦਾਂ ਬਗੈਰ ਪੜ੍ਹੇ ਚਿੱਠੀ ਸਾਈਨ ਕਰਕੇ ਭੇਜ ਦੇਣੀ।
ਦੇਖੋ, ਇੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਚਿੱਠੀ ਜਿਹੜੀ ਬਹੁਤ ਲਫ਼ਜ਼ ਗਲਤ ਲਿਖੇ ਗਏ ਹੈਗੇ ਆ, ਉਹਦੀ ਇੱਕੋ ਚੀਜ਼ ਵੀ ਦੇਖੋ, ਉਹਦੀ ਵਿੱਚ ਦੇਖੋ ਇਹ ਰਿਗਰੈਟ ਹੀ ਕਰ ਸਕਦੇ, ਜਿਹੜੀ ਚੀਜ਼ ਹੁਣ ਲਿਖੀ ਗਈ ਲਿਖੀ, ਉਹ ਰੋਕ ਨਹੀਂ ਸਕਦੇ ਉਹਨੂੰ ਜੀ। ਇਹ ਚੀਜ਼ ਹੈ, ਉਹਦੀ ਮਾਫੀ ਮੰਗ ਸਕਦੇ ਆ ਜੀ ਵੀ ਸਾਡੀ ਟੈਨਸ਼ਨ ਕੋਈ ਨਹੀਂ ਕਿਸੇ ਨਾਲ ਜੀ, ਕਿਉਂਕਿ ਜੇ ਹੁਣ ਜੇ ਕਈ ਵਾਰੀ ਕੀ ਹੁੰਦਾ, ਜਿਸੇ ਰਸ਼ ਵਿੱਚ ਚਿੱਠੀਆਂ ਪੜ੍ਹੀਆਂ ਜਾਂਦੀਆਂ ਜੀ, ਰਾਈਟ, ਪੜ੍ਹੀ ਗਈ, ਪੜ੍ਹੀ ਗਈ ਨਹੀਂ, ਸਾਈਨ ਹੋ ਗਏ ਜੀ, ਕਿਉਂਕਿ ਉਹ ਵੀ ਡਿਜੀਟਲ ਸਾਈਨ ਹੋ ਗਏ।
ਤੁਹਾਨੂੰ ਪਤਾ ਜੀ, ਤੁਹਾਨੂੰ ਪਤਾ ਕਦੋਂ ਲੱਗਾ ਵੀ ਗਲਤ ਚਿੱਠੀ ਭੇਜ ਦਿੱਤੀ ਗਈ? ਜਦੋਂ, ਕਿਉਂਕਿ ਚਿੱਠੀ 2 ਹਫ਼ਤੇ ਪਹਿਲਾਂ ਭੇਜੀ ਗਈ ਹੈ ਇਹ, ਸੋ ਤੁਹਾਡੇ ਨੋਟਿਸ ਦੇ ਵਿੱਚ ਉਦੋਂ ਹੀ ਆਈ ਜਦੋਂ ਸੋਸ਼ਲ ਮੀਡੀਆ ਤੇ ਇਹ ਚਿੱਠੀ ਸਰਕੂਲੇਟ ਹੋਣੀ ਸ਼ੁਰੂ ਹੋ ਗਈ ਜੀ?
ਦੇਖੋ, ਮੈਂ ਚਿੱਠੀ ਆਉਣ ਦੱਸਾਂ ਕਿ ਜਿਸੇ ਚਿੱਠੀ ਭੇਜੀ ਗਈ, ਅਸੀਂ ਕਿਹਾ ਇਹ ਨੋਮੀਨਲ ਚਿੱਠੀ ਹੈਗੀ ਆ, ਰਾਈਟ। ਹੁਣ ਜੇ ਕੱਲ੍ਹ ਪਤਾ ਲੱਗਿਆ ਵੀ ਚਿੱਠੀ ਦੀ ਲੈਂਗੁਏਜ ਹੈਗੀ ਆ, ਕੱਲ੍ਹ ਪਤਾ ਲੱਗਿਆ। ਈਵਨ ਮੈਨੂੰ ਸਵੇਰੇ ਕੱਲ੍ਹ ਕਿਸੇ ਸੋਤੇ ਦਾ ਫੋਨ ਵੀ ਆਇਆ, ਕਹਿੰਦਾ ਸਾਈਨ ਕੀਤੇ, ਮੈਂ ਕੀਤੇ, ਮੈਨੂੰ ਨਹੀਂ ਪਤਾ ਕੀ ਲੈਂਗੁਏਜ ਹੈਗੀ ਉਹਦੀ, ਰਾਈਟ। ਉਹ ਐਸ ਕਰਕੇ ਮੈਂ ਸਿੱਧਾ ਕਹਤਾ ਕਿ ਸਾਈਨ ਤਾਂ ਮੈਂ ਕੀਤੇ, ਮੈਨੂੰ ਪਤਾ ਸੀ ਕਿ ਚਿੱਠੀ ਭੇਜੀ ਹੈਗੀ ਆ, ਪਰ ਮੈਂ ਵਰਡਿੰਗ ਜਿਹੜੀ ਸੀਗੀ ਉਹ ਮੇਰੇ ਦਿਮਾਗ 'ਚ ਕੀ ਲਿਖੀ ਗਈ ਵਰਡਿੰਗ ਉਹਦੇ ਵਿੱਚ, ਮੇਰਾ ਸਾਰਾ ਇੱਕੋ ਹੀ ਪਰਪਸ ਸੀਗਾ ਵੀ ਆਹ ਪਰਪਸ ਸਾਡਾ ਇੱਕੋ ਸੀਗਾ ਵੀ ਅਸੀਂ ਜਿਹੜੇ ਕ੍ਰਾਈਮ ਵਧਿਆ ਹੈਗਾ, ਜਿਹੜੀ ਟਰੂਡੋ ਗਵਰਨਮੈਂਟ ਕੁਛ ਨਹੀਂ ਕਰ ਰਹੀ, ਵੀ ਜਿਹੜੀ ਨਵੀਂ ਗਵਰਨਮੈਂਟ ਆਊਗੀ ਉਹ 'ਤੇ ਕੋਈ ਐਕਸ਼ਨ ਲਵੇ। That's our purpose was.
ਹੁਣ ਤੁਸੀਂ ਫਾਲੋ ਅਪ ਚਿੱਠੀ ਲਿਖੋਗੇ ਜੀ ਇਸ ਗੱਲ ਨੂੰ ਕਲੈਰੀਫਾਈ ਕਰਨ ਲਈ, ਕਿਉਂਕਿ ਇਹ ਹੁਣ ਚਿੱਠੀ pierre poilievre ਤੇ Conservative Party of Canada the team ਦੇ ਨਾਂ ਤੁਸੀਂ ਲਿਖ ਕੇ ਭੇਜੀ ਆ, ਫਾਲੋ ਅਪ ਚਿੱਠੀ ਲਿਖ ਕੇ ਭੇਜੋਗੇ ਜਾਂ ਭੇਜ ਦਿੱਤੀ ਗਈ ਆ, ਜਾਂ ਉਹਦੀ ਤਿਆਰੀ ਕਰ ਰਹੇ ਹੋ, ਪੜ੍ਹ ਕੇ ਭੇਜੋਗੇ ਜੀ?
ਅਸੀਂ ਚਿੱਠੀ ਬਣਾ ਕੇ ਇਹਨੂੰ ਅੱਜ ਬਣਾ ਰਹੇ ਹਾਂ, ਭੇਜਦੇ ਪੋਲੀਵਰ ਨੂੰ ਇਹ ਵੀ ਸਾਡਾ ਦੇਖੋ ਸ਼ੁਰੂ ਤੋਂ ਵੀ ਤੁਸੀਂ ਹਰ ਵੇਲੇ ਮੀਡੀਆ ਵਿੱਚ ਮੈਂ ਆਉਂਦਾ ਹੈਗਾ, ਤੁਹਾਨੂੰ ਪਤਾ ਵੀ ਅਸੀਂ ਕਦੇ ਵੀ ਸਾਡੀ ਟੈਨਸ਼ਨ ਨਹੀਂ ਵੀ ਅਸੀਂ ਕਮਿਊਨਿਟੀ ਤੋੜੀਏ ਜੀ, ਆਲਵੇਜ਼ ਸਾਡੀ ਟੈਨਸ਼ਨ ਕਮਿਊਨਿਟੀ ਜੋੜੀਏ ਜੀ। ਅਸੀਂ ਆਲਵੇਜ਼ ਅਗੇਂਸਟ ਬੰਦੇ ਆ ਰਹੇ ਹਾਂ ਜਿਹੜੇ ਕਮਿਊਨਿਟੀ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ ਜੀ, ਤੇ ਅਸੀਂ ਕਮਿਊਨਿਟੀ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਅਸੀਂ ਚਿੱਠੀ ਲਿਖ ਰਹੇ ਹਾਂ ਵੀ ਇਹ ਜਿਹੜੀ ਚੀਜ਼ ਗਲਤ ਲਿਖੀ ਗਈ ਹੈਗੀ ਆ, ਵੀ ਇਹ ਐਕਚੁਅਲੀ ਸਾਡਾ ਪਰਪਸ ਹੋਰ ਸੀਗਾ ਤੇ ਸਾਡਾ ਪਰਪਸ ਡਿਫਰੈਂਟ ਸੀਗਾ, ਵੀ ਚਿੱਠੀ ਗਲਤ ਲਿਖੀ ਗਈ।
ਜੀ, ਕਲੈਰੀਫਿਕੇਸ਼ਨ ਸੋ ਇੱਕ ਜਾਰੀ ਕਰੋਗੇ ਕਮਿਊਨਿਟੀ ਵਾਸਤੇ ਵੀ, ਸੋ ਇੱਕ ਚਿੱਠੀ pierre poilievre ਤੇ Conservative ਪਾਰਟੀ ਨੂੰ ਲਿਖ ਕੇ ਭੇਜੋਗੇ, ਇੱਕ ਕਲੈਰੀਫਿਕੇਸ਼ਨ ਭਾਈਚਾਰੇ ਵਾਸਤੇ ਵੀ ਸਾਂਝੀ ਕਰੋਗੇ ਜੀ?
ਹਾਂਜੀ, ਸਾਰੀ ਤੁਹਾਨੂੰ ਵੀ ਉਹ ਚਿੱਠੀ ਦੀ ਉਹਦੀ ਕਾਪੀ ਭੇਜਾਂਗੇ ਜੀ ਉਹਦੀ, ਵੀ ਇਹ ਜਿਹੜੀ ਚਿੱਠੀ ਕਲੈਰੀਫਿਕੇਸ਼ਨ ਕਰਕੇ ਚਿੱਠੀ ਲਿਖ ਕੇ ਤੁਹਾਨੂੰ ਇੱਕ ਭੇਜਦੇ, ਸਾਰੇ ਮੀਡੀਆ ਨੂੰ ਭੇਜਦੇ ਹਾਂ ਜੀ, ਤਾਂ ਕਿ ਕਲੈਰੀਫਿਕੇਸ਼ਨ ਹੋਵੇ ਚਿੱਠੀ ਦੀ।
ਬਹੁਤ ਮਿਹਰਬਾਨੀ ਸਤੀਸ਼ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you, ਨਮਸਕਾਰ।
Okay, thank you. Okay.
ਸੋ ਮੰਦਰ ਦੇ ਪ੍ਰਧਾਨ ਸਤੀਸ਼ ਕੁਮਾਰ ਜੀ ਗੱਲਬਾਤ ਕਰ ਰਹੇ ਸਨ, ਤੁਸੀਂ ਉਹਨਾਂ ਦਾ ਸਪਸ਼ਟੀਕਰਨ ਸੁਣ ਲਿਆ। ਕਹਿੰਦੇ ਵੀ ਜਿਹੜੀ ਚਿੱਠੀ 2 ਹਫ਼ਤੇ ਪਹਿਲਾਂ ਲਿਖ ਕੇ ਵਿਰੋਧੀ ਧਿਰ ਦੇ ਲੀਡਰ ਨੂੰ ਭੇਜ ਦਿੱਤੀ ਵੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਆਪਣੇ ਐਮਪੀ ਤੇ ਆਪਣੇ ਉਮੀਦਵਾਰ ਤੁਸੀਂ ਸਾਡੇ ਕੋਲ ਕਿਉਂ ਭੇਜੇ, ਵੀ ਹਿੰਦੂਆਂ ਦੀ ਸਮੱਸਿਆਵਾਂ ਨੂੰ ਹਿੰਦੂ ਐਮਪੀ ਜ਼ਿਆਦਾ ਵਧੀਆ ਸਮਝ ਸਕਦਾ। ਕਹਿੰਦੇ ਉਹ ਚਿੱਠੀ ਪੜ੍ਹੀ ਨਹੀਂ ਸੀ, ਪੜ੍ਹੇ ਬਗੈਰ ਸਾਈਨ ਕਰਕੇ ਭੇਜਤੀ।
ਵੈਲ, ਚਲੋ ਖੈਰ, ਐਟਲੀਸਟ ਇੰਨਾ ਜ਼ਰੂਰ ਹੈ ਕਿ ਔਨ ਏਅਰ ਆ ਕੇ ਉਹਨਾਂ ਨੇ ਇਸ ਗੱਲ ਨੂੰ ਕਬੂਲ ਜ਼ਰੂਰ ਕੀਤਾ, ਉੱਤੇ ਪੋਚੇ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਕਿਹਾ ਵੀ ਚਲੋ ਇਹਦੇ ਬਾਰੇ ਮੁਆਫੀ ਮੰਗ ਸਕਦੇ ਹਾਂ, ਹੁਣ ਕਲੈਰੀਫਿਕੇਸ਼ਨ ਵਾਲੀ ਚਿੱਠੀ ਲਿਖ ਕੇ ਭੇਜਣਗੇ। ਪਰ ਕੱਲ੍ਹ ਜਦੋਂ ਤੋਂ ਸੋਸ਼ਲ ਮੀਡੀਆ 'ਤੇ ਲੈਟਰ ਲੀਕ ਹੋਈ ਆ, ਇਹ ਨਸ਼ਰ ਹੋਈ ਆ, ਉਹਨੇ ਚਿੰਤਾ ਦੀ ਜ਼ਰੂਰ ਵਧਾ ਦਿੱਤੀ ਸੀ। ਦੇਖੋ, ਇਸ ਵੇਲੇ ਇਹ ਕੋਈ ਜਿਹੜੀ ਗੱਲਾਂ ਸੀ ਨਾ ਵੀ ਇੱਥੇ ਹਿੰਦੂ ਭਾਈਚਾਰੇ ਦੀ ਹਿੰਦੂ ਫੋਬੀਆ ਫੈਲ ਰਿਹਾ ਹੈ, ਸਮੱਸਿਆਵਾਂ ਨੇ, ਆਹ ਸੋਸ਼ਲ ਮੀਡੀਆ ਦਾ ਰੌਲਾ, ਕੁਝ ਲੋਕ ਹੈਗੇ ਨੇ ਐਂਡ ਉਹ ਇਸ ਤਰ੍ਹਾਂ ਦੇ ਜਿਹੜੇ ਮੈਂਬਰ ਨੇ ਹਰ ਕਮਿਊਨਿਟੀ ਦੇ ਵਿੱਚ ਨੇ। ਐਂਡ ਤੁਹਾਨੂੰ ਪਤਾ ਕਿ ਆਮ ਤੌਰ 'ਤੇ ਜਿੰਨਾ ਅਸੀਂ ਆਪਸ ਦੇ ਵਿੱਚ ਇੱਥੇ ਰਹਿ ਰਹੇ ਹਾਂ, ਬੜਾ ਰਲ ਮਿਲ ਕੇ ਰਹਿ ਰਹੇ ਹਾਂ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਵੀ ਕਿਸੇ ਜ਼ਿੰਮੇਵਾਰ ਵਿਅਕਤੀ ਵੱਲੋਂ ਜਦੋਂ ਇਹੋ ਜਿਹੀ ਗੱਲ ਆਉਂਦੀ ਹੈ ਨਾ, ਤਾਂ ਉਹ ਬੜੀ ਡਿਸਅਪੁਆਇੰਟਿੰਗ ਹੋ ਨਿਬੜਦੀ ਹੈ, ਜਿਵੇਂ ਕਿ ਆਹ ਚਿੱਠੀ ਬਣੀ। ਸੋ ਚਲੋ ਚੰਗੀ ਗੱਲ ਹੈ, ਇਹਦੀ ਕਲੈਰੀਫਿਕੇਸ਼ਨ ਇਹ ਜਾਰੀ ਕਰ ਦੇਣਗੇ, ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਇਹਨਾਂ ਤੋਂ ਰੇਜ਼ ਕਰਨਾ ਬੜਾ ਜ਼ਰੂਰੀ ਆ। ਜਦੋਂ ਤੁਸੀਂ ਕਿਸੇ ਜ਼ਿੰਮੇਵਾਰ ਅਹੁਦੇ 'ਤੇ ਬੈਠੇ ਹੋ, ਕਿਸੇ ਸੰਸਥਾ ਦੇ ਤੁਸੀਂ ਮੁਖੀ ਹੋ, ਖਾਸ ਤੌਰ 'ਤੇ ਕਿਸੇ ਧਾਰਮਿਕ ਸੰਸਥਾ ਦੇ ਮੁਖੀ ਹੋ, ਬੜੇ ਸੈਂਸਿਟਿਵ ਦੌਰ ਦੇ ਵਿੱਚੋਂ ਕੁਝ ਚੀਜ਼ਾਂ ਦੇ ਆਧਾਰ 'ਤੇ ਅਸੀਂ ਗੁਜ਼ਰਦੇ ਪਏ ਹਾਂ, ਉਦੋਂ ਆਪਣੀ ਸ਼ਬਦਾਵਲੀ ਦਾ, ਆਪਣੇ ਵੱਲੋਂ ਲਿਖੇ, ਆਪਣੇ ਵੱਲੋਂ ਬੋਲੇ ਲਫ਼ਜ਼ਾਂ ਦਾ ਧਿਆਨ ਰੱਖਣਾ, ਨਾਪ ਤੋਲ ਕੇ ਬੋਲਣਾ ਬੜਾ ਜ਼ਰੂਰੀ ਹੁੰਦਾ। ਸੋ ਇਹ ਗੱਲ ਹੋਈ ਹੈ। ਬਾਕੀ ਹਾਂ, ਜੇ ਕੋਈ ਮੰਗ ਕਰਨੀ ਆ ਇਹਨਾਂ ਪੋਲੀਟੀਕਲ ਪਾਰਟੀਆਂ ਤੋਂ, ਜੇ ਲੱਗਦਾ ਕਿ ਰੈਪਰੈਜ਼ੈਂਟੇਸ਼ਨ ਬੈਟਰ ਚਾਹੀਦੀ ਆ, ਮੰਗ ਕਰਨ ਵਾਲੀ ਤੇ ਇਹ ਆ ਵੀ ਆਪਣੇ ਨੋਮੀਨੇਸ਼ਨ ਪ੍ਰੋਸੈਸ ਨੂੰ ਸਾਫ਼ ਸੁਥਰਾ ਕਰੋ। ਇਹ ਸਾਰੀ ਪਾਰਟੀਆਂ ਤੋਂ ਮੰਗ ਕਰਨ ਵਾਲੀ ਆ। ਆ ਕਹਿਣ ਨੂੰ ਅਸੀਂ ਕਹਿੰਦੇ ਆ ਡੈਮੋਕ੍ਰੇਸੀ ਦਾ ਬੜਾ ਇੱਥੇ ਠੋਕ ਵਜਾ ਕੇ ਜੀ ਪਹਿਰੇਦਾਰੀ ਕੀਤੀ ਜਾਂਦੀ ਆ। ਆਹ ਨੋਮੀਨੇਸ਼ਨ ਦੇ ਵਿੱਚ ਕਿਵੇਂ ਪਾਰਟੀਆਂ ਆਪਣੇ ਚਹੇਤੇ ਕੈਂਡੀਡੇਟ ਨੂੰ ਮੂਹਰੇ ਕਰ ਦਿੰਦੀਆਂ ਨੇ, ਗੱਲ ਕਿਸੇ ਤੋਂ ਲੁਕਵੀਂ ਨਹੀਂ ਆ। ਕਲੀਨ ਅਪ ਤਾਂ ਨੋਮੀਨੇਸ਼ਨ ਵਾਲਾ ਪ੍ਰੋਸੈਸ ਕਰਨ ਵਾਲਾ, ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਵੀ ਵੋਟ ਪਾਉਣ ਦਾ ਹੱਕਦਾਰ ਆ, ਜਿਹਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਵੀ ਵੋਟ ਪਾ ਦਿੰਦਾ, ਜਿਹਦੇ ਵਿੱਚ ਲੋਕੀ ਆਪਣੀ ਐਡਰੈਸ ਚੇਂਜ ਕਰਾ ਕਰੂ ਕੇ ਜਿਹੜੇ ਕੈਂਡੀਡੇਟ ਨੂੰ ਸਪੋਰਟ ਕਰਨਾ ਹੁੰਦਾ ਤਿਗੜਮਬਾਜ਼ੀ ਨਾਲ ਉਹਨੂੰ ਪ੍ਰੋਪ ਅਪ ਕਰ ਲੈਂਦੇ ਨੇ। ਪਾਰਟੀਆਂ ਵੀ ਕਿਵੇਂ ਕਿਹੜੇ ਕੈਂਡੀਡੇਟ ਦਾ ਰਾਹ ਡੱਕਦੀਆਂ ਨੇ, ਜਿਹਨੂੰ ਉਹ ਨਹੀਂ ਚਾਹੁੰਦੀਆਂ ਵੀ ਜਿੱਤ ਕੇ ਮੂਹਰੇ ਆ ਜਾਵੇ, ਇਹ ਸਭ ਕੁਝ ਹੁੰਦਾ। ਸੋ ਜੇ ਕੋਈ ਮੰਗ ਕਰਨੀ ਹੈ ਨਾ ਸਿਆਸੀ ਪਾਰਟੀਆਂ ਤੋਂ ਤਾਂ ਕਿ ਬੈਟਰ ਰੈਪਰੈਜ਼ੈਂਟੇਸ਼ਨ ਮਿਲ ਸਕੇ, ਤਾਂ ਮੰਗ ਇਹ ਕਰਨ ਵਾਲੀ ਆ ਵੀ ਆਪਣਾ ਨੋਮੀਨੇਸ਼ਨ ਪ੍ਰੋਸੈਸ ਕਲੀਨ ਅਪ ਕਰੋ। ਇਹਦੇ ਬਾਰੇ ਅਸੀਂ ਕਿੰਨੀ ਵਾਰ ਗੱਲ ਕਰ ਚੁੱਕੇ ਹਾਂ। ਫੋਰਨ ਇੰਟਰਫੇਰੈਂਸ ਵਾਲੀ ਜਿਹੜੀ ਇਨਕੁਆਇਰੀ ਕੈਨੇਡਾ ਦੇ ਵਿੱਚ ਹੋਈ, ਉਸ ਰਿਪੋਰਟ ਦੇ ਵਿੱਚ ਵੀ ਨੋਮੀਨੇਸ਼ਨ ਪ੍ਰੋਸੈਸ ਦੇ ਵਿੱਚ ਜਿਹੜੇ ਲੂਪ ਹੋਲਸ ਨੇ ਉਹ ਬਾਰ-ਬਾਰ ਹਾਈਲਾਈਟ ਕੀਤੇ ਗਏ ਸੀ। ਉਹ 'ਤੇ ਕੋਈ ਪਾਰਟੀ ਨਹੀਂ ਕੁਸਕਦੀ, ਉਹ 'ਤੇ ਨਹੀਂ ਕੋਈ ਬੋਲਦਾ, ਕਿਉਂਕਿ ਉਹਨਾਂ ਲੂਪ ਹੋਲਸ ਦਾ ਫਾਇਦਾ ਸਾਰੀਆਂ ਸਿਆਸੀ ਪਾਰਟੀਆਂ ਉਠਾ ਰਹੀਆਂ ਨੇ। ਬਾਕੀ ਇੱਕ ਮੰਦਭਾਗੀ ਗੱਲ ਇਹ ਜ਼ਰੂਰ ਹੈ ਰੈਪਰੈਜ਼ੈਂਟੇਸ਼ਨ ਦੇ ਹਵਾਲੇ ਤੋਂ ਹੀ, ਜਿਹਦੇ ਬਾਰੇ ਅਸੀਂ ਪਹਿਲਾਂ ਵੀ ਬੜੀ ਵਾਰੀ ਡਿਸਕਸ਼ਨ ਤੇ ਗੱਲ ਕਰ ਚੁੱਕੇ ਹਾਂ। ਅਨਫੋਰਚੂਨੇਟਲੀ ਕੈਨੇਡਾ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਵੱਖੋ ਵੱਖਰੇ ਭਾਈਚਾਰਿਆਂ ਨਾਲ ਸੰਬੰਧਿਤ ਜਿੱਥੇ ਪੋਪੂਲੇਸ਼ਨ ਦੀ ਕਨਸੈਂਟਰੇਸ਼ਨ ਆ, ਉੱਥੇ ਬੰਦੇ ਦੀ ਜਿਹੜੀ ਚੋਣ ਹੁੰਦੀ ਆ, MP MLA ਕੌਣ ਬਣਦਾ ਪਿਆ, ਉੱਥੇ ਲਿਆਕਤ ਨਹੀਂ ਹੈਗੀ ਪ੍ਰਾਥਮਿਕਤਾ ਕਿ ਬੰਦੇ ਦੇ ਵਿੱਚ ਗੱਲ ਕਰਨ ਦਾ ਹੁਨਰ ਹੈ, ਬੰਦੇ ਦਾ ਕੋਈ ਵਿਜ਼ਨ ਹੈ ਜਾਂ ਨਹੀਂ, ਲਿਆਕਤ ਨਹੀਂ ਵੇਖਣੀ। ਉੱਥੇ ਅਸੀਂ ਵੇਖਣਾ ਲਾਸਟ ਨੇਮ।
ਸਿਰ ਦੇ ਅੰਦਰ ਕੀ ਆ ਉਹ ਨਹੀਂ ਵੇਖਣਾ, ਸਿਰ ਦੇ ਉੱਤੇ ਕੀ ਆ ਉਹ ਵੇਖ ਲੈਂਦੇ ਆ। ਇਹ ਸਮੱਸਿਆ ਇੱਥੇ ਕੈਨੇਡਾ ਦੀ ਸਾਡੀ ਪੋਲਿਟਿਕਸ ਦੇ ਵਿੱਚ ਬਣ ਚੁੱਕੀ ਹੋਈ ਹੈ, ਪਿਛਲੇ ਕਈ ਸਾਲਾਂ ਦੀ ਬਣ ਚੁੱਕੀ ਹੋਈ ਹੈ ਤੇ ਹੁਣ ਉਹਦੇ ਵਿੱਚ ਹੋਰ ਜ਼ਿਆਦਾ ਇਸ ਤਰ੍ਹਾਂ ਦੀ ਪ੍ਰਵਿਰਤੀ ਨਜ਼ਰ ਆ ਰਹੀ ਆ। ਸੋ ਜੇ ਮੰਗ ਕੋਈ ਕਰਨੀ ਆ ਬੈਟਰ ਰਿਪਰੈਜ਼ੈਂਟੇਸ਼ਨ ਹਾਸਲ ਕਰਨ ਲਈ, ਤਾਂ ਪਹਿਲੀ ਮੰਗ ਸ਼ੁਰੂਆਤ ਇੱਥੋਂ ਹੋਣੀ ਚਾਹੀਦੀ ਆ ਕਿ ਨੋਮੀਨੇਸ਼ਨ ਪ੍ਰੋਸੈਸ ਕਲੀਨ ਅਪ ਕਰਨ ਪਾਰਟੀਆਂ। ਨੋਮੀਨੇਸ਼ਨ ਪ੍ਰੋਸੈਸ ਇਲੈਕਸ਼ਨਜ਼ ਕੈਨੇਡਾ ਦੇ ਪਰਵਿਊ ਦੇ ਹੇਠ ਨਹੀਂ ਆਉਂਦਾ, ਉਹ ਪਾਰਟੀਆਂ ਦੇ ਆਪਣੇ ਇੰਟਰਨਲ ਰੂਲਸ ਦੇ ਮੁਤਾਬਕ ਚੱਲਦਾ ਹੈ।